ਸਕਦੇ ਹਾਂ। ਹੁਣ ਅੰਕਲ ਜੀ ਕਹਿੰਦੇ ਸਾਡੇ ਐਮੀ ਵਿਰਕ ਸਾਡੇ ਭਰਾ ਨੇ, ਬਹੁਤ ਵੱਡਾ ਸਟਾਰ ਹੈ ਪੰਜਾਬ ਦਾ, ਪੂਰੀ ਦੁਨੀਆ ਪਿਆਰ ਕਰਦੀ ਹੈ ਸਾਡੇ ਭਰਾ ਨੂੰ। ਇਹ ਕਹਿੰਦੇ ਜੀ ਮੈਂ ਪਿੰਡ ਦੀ ਮੇਰੀ ਮੇਰੀ ਤਮੰਨਾ ਪਿੰਡ ਦੀ ਜਿਹੜੀ ਫਿਰਨੀ ਆ ਨਾ, ਮੈਂ ਉੱਥੇ ਲੋਕ ਲੋਕਟਾਊਨ ਲਾਉਣੀ ਹੈ। ਤੁਸੀਂ ਕਿਹਾ ਨਾ ਮੈਨੂੰ, ਮੈਂ ਕਿਹਾ ਕਿੰਨਾ ਪੈਸਾ ਲੱਗੂਗਾ ਜੀ? ਇਹ ਕਹਿੰਦੇ ਪੰਜਾਹ ਲੱਖ ਦੇ ਆਸ-ਪਾਸ। ਉਹ ਬਿਊਰੋਕਰੇਟਸ ਜਿਹੜੇ ਕਿਵੇਂ ਕੰਮ ਕਰਨ, ਉਹਦੇ ਉੱਪਰ ਬੰਦਾ ਜਿਹੜਾ ਉਹ ਕੈਸਾ ਲੱਗੇ ਜਿਹੜਾ ਡੀਸੀ ਨੂੰ ਇਹ ਗੱਲ ਕਹਿ ਸਕੇ ਵੀ ਸਾਡਾ ਆਹ ਕੰਮ ਕਰੋ, ਸਾਡਾ ਆਹ ਕੰਮ ਕਰੋ, ਸਾਨੂੰ ਆਹ ਗ੍ਰਾਂਟਾਂ ਦਿਓ, ਸਾਡੇ ਆਹ ਆਹ ਮਸਲੇ ਹੱਲ ਕਰੋ। ਉਹ ਬੰਦਾ ਉਹੀ ਕਰੂਗਾ ਜਿਹੜਾ ਬੰਦਾ ਇੰਟੈਲੀਜੈਂਟ ਹੋਊਗਾ। ਜਿਹੜਾ ਬੰਦਾ ਅਨਪੜ੍ਹ ਆ, ਜਿਵੇਂ ਮੇਰੇ ਤੋਂ ਪਹਿਲਾਂ ਜਿਹੜੇ ਸੀਗੇ ਬੜੇ ਮਹਾਨ ਵਿਅਕਤੀ, ਜਿਨ੍ਹਾਂ ਨੂੰ ਜਿਹੜੇ ਜੇਲ੍ਹ ਕੱਟ ਕੇ ਆ ਗਏ ਦੋ ਵਾਰੀ, ਹਲੇ ਵੀ ਪਰਚਾ ਚੱਲ ਰਿਹਾ, ਸਾਢੇ ਚਾਰ ਕਰੋੜ ਦੀ ਪ੍ਰਾਪਰਟੀ ਜ਼ਬਤ ਹੋ ਗਈ, ਮੁੰਡਾ ਜਿਹੜਾ ਭਗੌੜਾ ਕਰਾ ਰਿਹਾ, ਹੁਣ ਫੇਰ ਤੁਰੇ ਫਿਰਦੇ ਨੇ ਜੀ ਵੀ ਸਾਨੂੰ ਸਾਨੂੰ ਦਿਓ ਮੌਕਾ ਜੀ। ਮੈਂ ਮੌਕਾ ਨਾ ਲੁੱਟਣ ਦਾ ਦਈਏ ਜੀ, ਗਰੀਬਾਂ ਦਾ ਵਜ਼ੀਫਾ ਖਾ ਗਏ। ਤੇ ਉਹ ਜਦੋਂ ਅਨਪੜ੍ਹ ਬੰਦਾ ਜਿਹਨੂੰ ਪਤਾ ਹੀ ਨਹੀਂ, ਮੈਨੂੰ ਇੱਕ ਵਾਰੀ ਜਦੋਂ ਇਹ ਮਿਨਿਸਟਰ ਬਣੇ ਨਾ, ਕੋਈ ਬੰਦਾ ਕਹਿੰਦਾ, ਜਦੋਂ ਮਿਨਿਸਟਰ ਬਣੇ ਤਾਂ ਕਿਸੇ ਦਾ ਫੋਨ ਆਇਆ, ਕਹਿੰਦਾ ਜੀ ਮੰਤਰੀ ਸਾਹਿਬ ਈਮੇਲ ਦਿਓ ਵੀ ਅਸੀਂ ਨਾ ਨੋਟ ਕਰਨੀ ਸੀ। ਆਹ ਮੁੰਡੇ ਨੌਜਵਾਨ ਖੜੇ ਆ, ਤੁਹਾਨੂੰ ਗੱਲ ਸਮਝ ਆ ਜਾਣੀ ਹੈ, ਪੁਰਾਣੇ ਬਜ਼ੁਰਗਾਂ ਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਈਮੇਲ। ਉਹ ਕਹਿੰਦੇ ਈਮੇਲ ਦੇ ਦਿਓ ਜੀ ਵੀ ਨੋਟ ਕਰਨੀ ਹੈ। ਤੇ ਇਹ ਪਤਾ ਕੀ ਕਹਿੰਦੇ ਧਰਮਸੋਤ ਜੀ, ਕਹਿੰਦੇ ਈਮੇਲ ਤਾਂ ਘਰੇ ਪਈ ਆ ਜੀ, ਮੈਂ ਫਿਰ ਜਦੋਂ ਆਇਆ ਨਾ ਫਿਰ ਵਾਪਸ ਉੱਧਰੋਂ ਜਾ ਕੇ ਫਿਰ ਲੈ ਕੇ ਆਉਂਗਾ ਨਾਲ ਜੀ। ਲੈ ਦੱਸੋ ਬਈ ਹੱਦ ਹੋ ਗਈ। ਈਮੇਲ ਤਾਂ ਤੁਹਾਨੂੰ ਜ਼ਬਾਨੀ ਯਾਦ ਹੋਣੀ ਚਾਹੀਦੀ ਹੈ ਵੀ ਮੇਰੀ ਈਮੇਲ ਆ ਹੈ ਜੀ, ਮੇਰੀ ਈਮੇਲ ਹੈ ਗੁਰਦੇਵ ਸਿੰਘ ਦੇ ਨਾ ਦੇਵਮਾਨ ਉੱਨੀ ਸੌ ਨੌ ਸੌ ਨੜਿਨਵੇਂ ਐਟ ਜੀਮੇਲ ਡਾਟ ਕਾਮ, ਦੇਵਮਾਨ ਨੌ ਸੌ ਨੜਿਨਵੇਂ ਐਟ ਜੀਮੇਲ ਡਾਟ ਕਾਮ ਮੇਰੀ ਈਮੇਲ ਹੈ ਜੀ, ਨੋਟ ਕਰੋ ਜੀ। ਉਦੋਂ ਈਮੇਲ ਤੁਹਾਨੂੰ ਜਿਹੜੀ ਆਉਣੀ ਸ਼ੁਰੂ ਹੋ ਜਾਣੀ ਹੈ। ਜੇ ਆਪਾਂ ਪੋਲੀਟੀਕਲ ਜਮਾਤ ਦੇ ਉੱਪਰ ਅੱਛੇ ਤਰੀਕੇ ਨਾਲ ਭਰੋਸਾ ਕਰਕੇ ਇੰਟੈਲੀਜੈਂਟ ਬੰਦਿਆਂ ਨੂੰ ਮੌਕਾ ਦੇਵਾਂਗੇ ਤਾਂ ਫਿਰ ਤਾਂ ਅੱਗੇ ਵਧਾਂਗੇ। ਜੇ ਮੰਨ ਲਓ ਇਹ ਧਰਮਸੋਤ ਵਰਗਿਆਂ ਨੂੰ ਆਪਾਂ ਮੌਕਾ ਦੇ ਕੇ ਵੀਹ ਸਾਲ ਬਾਅਦ ਭਾਲਦੇ ਵੀ ਸਾਡਾ ਕੁਝ ਬਣ ਜੇ, ਫਿਰ ਕੀ ਸੁਆਹ ਬਣਨਾ ਜੀ? ਜੇ ਪਿਛਲੇ ਪੈਂਤੀ ਸਾਲਾਂ 'ਚ ਨਹੀਂ ਬਣਿਆ ਤਾਂ ਹੁਣ ਕੀ ਬਣ ਜਾਊਗਾ ਜੀ? ਐਂ ਹੀ ਲਾਲਕਾ ਸਾਹਿਬ ਨੇ ਸਾਡੇ ਇੱਥੇ ਵੀ ਆਏ ਸੀਗੇ, ਫੋਟਾ ਫੋਟਾ ਖਿਚਾ ਕੇ ਚਲੇ ਜਾਂਦੇ ਨੇ ਜੀ। ਲਾਲਕਾ ਸਾਹਿਬ ਪੰਜਵੀਂ ਫੇਲ, ਪਤਾ ਨਹੀਂ ਚੌਥੀ ਫੇਲ ਨੇ ਜੀ। ਲੈ ਦੱਸੋ ਕੀ ਸੱਪ ਕੱਟਣਾ ਜੀ ਉਹਨਾਂ ਨੇ, ਕੀ ਕੀ ਕਰਨਗੇ ਜੀ ਉਹ, ਜਿਹਨੂੰ ਲਿਆਕਤ ਹੀ ਨਹੀਂ, ਜਿਨ੍ਹਾਂ ਨੂੰ ਮੈਂ ਗਰੰਟੀ ਦੇਣਾ ਕਿ ਐਮ ਐਲ ਏ ਕੀ ਹੁੰਦਾ। ਆ ਮੇਰੇ ਨੌਜਵਾਨ ਵੀਰ ਖੜੇ ਆ, ਐਮ ਐਲ ਏ ਦਾ ਮਤਲਬ ਕੀ ਆ ਉਹ ਦੱਸ ਦੇਣ ਤਾਂ ਮੈਂ ਉਹਨਾਂ ਲੱਥ ਨੂੰ ਨਿਕਲ ਜੂੰਗਾ ਜੀ। ਪਤਾ ਹੀ ਨਹੀਂ ਜੀ ਐਮ ਐਲ ਏ ਦਾ ਮਤਲਬ ਕੀ ਹੁੰਦਾ ਜੀ, ਵੀ ਇਹ ਐਮ ਐਲ ਏ ਕਹਿੰਦੇ ਕਿਹਨੂੰ ਆ ਜੀ। ਉਹ ਕਹਿੰਦੇ ਜੀ ਅਸੀਂ ਐਮ ਐਲ ਏ ਬਣਨਾ। ਸੋ ਇਹ ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਬੀ ਏ ਕਰਕੇ ਐਮ ਏ ਪੋਲੀਟੀਕਲ ਕਰਕੇ ਮੈਂ ਇਸ ਵਕਤ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ ਲਵਲੀ ਯੂਨੀਵਰਸਿਟੀ ਤੋਂ। ਮੈਨੂੰ ਇੰਗਲਿਸ਼ ਵੀ ਆਉਂਦੀ ਹੈ, ਹਿੰਦੀ ਵੀ ਆਉਂਦੀ ਹੈ, ਪੰਜਾਬੀ ਵੀ ਆਉਂਦੀ ਹੈ। ਦੇਸ਼ ਦੀ ਕਿਸੇ ਵੀ ਵਿਸ਼ੇ ਦੇ ਉੱਪਰ ਗੱਲ ਕਰ ਲਓ ਮੈਂ ਉਹਦਾ ਜਵਾਬ ਦਊਂਗਾ, ਔਰ ਦੁਨੀਆ ਦੀ ਕਿਸੇ ਵੀ ਇਕੋਨਮੀ ਦੇ ਉੱਪਰ ਗੱਲ ਕਰ ਲਓ ਮੈਂ ਉਹਦੇ ਉੱਪਰ ਵਿਚਾਰ ਦਊਂਗਾ ਜੀ, ਕਿਉਂਕਿ ਦੁਨੀਆ ਘੁੰਮੇ ਆ, ਪਤਾ ਹੈ ਜੀ ਕਿ ਕਿਵੇਂ ਕੰਮ ਹੁੰਦਾ, ਕਿਵੇਂ ਆਪਣਾ ਸਿਸਟਮ ਚੱਲਦਾ ਸਾਰਾ। ਇਹ ਜਿਹੜੀ ਇਲੈਕਸ਼ਨ ਹੈ ਇਹ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ, ਭਗਵੰਤ ਮਾਨ ਸਾਹਿਬ ਚੀਫ ਮਿਨਿਸਟਰ ਨੇ, ਮੈਨੂੰ ਤੁਸੀਂ ਐਮ ਐਲ ਏ ਦੀ ਸੇਵਾ ਲਾਈ ਹੈ ਇੱਥੋਂ ਇਤਿਹਾਸਕ ਵੋਟਾਂ ਪਾ ਕੇ, ਔਰ ਉਹ ਕੰਮ ਜਿਹੜਾ ਜੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਛੇ ਸੌ ਯੂਨਿਟ ਬਿਜਲੀ ਪਿਛਲੇ ਸਾਢੇ ਤਿੰਨ ਸਾਲ ਤੋਂ ਮੁਫਤ ਮਿਲ ਰਹੀ ਹੈ। ਤੁਹਾਨੂੰ ਮਿਲ ਰਹੀ ਕਿ ਨਹੀਂ ਮਿਲ ਰਹੀ ਜੀ?
ਮੈਂ ਜਰਾ ਹੁੰਗਾਰਾ ਦਿਓ, ਆ ਦਿਖਾਓ ਭਾਜੀ ਜਰਾ। ਸਾਹਿਬ ਸਿੰਘ ਜੀ, ਮਿਲ ਰਹੀ ਕਿ ਨਹੀਂ ਮਿਲ ਰਹੀ? ਫਿਰ ਹੱਥ ਖੜੇ ਕਰਕੇ ਦੱਸੋ ਜਰਾ,
ਪਹਿਲੇ ਸਰਕਾਰਾਂ ਢਾਈ ਸਾਲ ਚ ਕਰ ਜਾਂਦੀਆਂ ਸੀ।
ਮਿਲ ਰਹੀ ਨਾ? ਹੁਣ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ ਵੀ ਬਾਈ ਚਾਂਸ ਉੱਨੀ ਇੱਕੀ ਹੋ ਕੇ ਕਾਂਗਰਸ ਜਾਂ ਅਕਾਲੀ ਆ ਗਏ ਨਾ, ਤਾਂ ਆਉਂਦੇ ਸਾਰ ਪਹਿਲਾਂ ਬਿਜਲੀ ਬੰਦ ਕਰਨੀ ਹੈ ਜੀ। ਫਿਰ ਕੀ ਕਰੋਗੇ ਜੀ? ਫਿਰ ਫਿਰ ਆਪਾਂ ਫਿਰ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਾਂਗੇ ਵੀ ਇਹ ਤਾਂ ਪਹਿਲੇ ਵਾਲੇ ਠੀਕ ਸੀਗੇ। ਇਸ ਕਰਕੇ ਆਪਾਂ ਜਿਹੜਾ ਕੰਮ ਵਧੀਆ ਨਾ ਜੀ, ਵਧੀਆ ਜੇ।
ਬਿਜਲੀ ਵਾਲਾ ਤਾਂ ਤੁਹਾਡਾ ਰਿਕਾਰਡ ਹੈ, ਬਰਾ- ਭਰਾ ਤਾਂ ਮੈਂ ਮਰ ਜਾਂਦਾ ਤਾਂ ਪਾਣੀ ਲਾ
ਦਿਨੇ ਦਿਨੇ ਲਾਈਟ ਦਿੰਦੇ ਆ, ਦਿਨੇ ਦਿਨੇ ਅੱਠ ਘੰਟੇ ਜੀ।
ਹਾਂ ਬਿਲਕੁਲ, ਦੇਖਿਆ, ਇੱਕ ਇੱਕ ਕਿਸਾਨ ਖੇਤੀ ਕਰਦੇ ਹੋ, ਹਾਂ ਦੇਖੋ ਰਿਕਾਰਡ ਆ ਕਹਿੰਦੇ ਜੀ।
ਮੋਟਰ ਵਾਲੀ। ਕਿਹੜੇ ਕਿਹੜੇ ਦਿਨੇ ਚਲਾਏ? ਹਾਂ, ਇਹ ਖੇਤੀ ਕਰ।
ਇਹ ਇਹ ਪਹਿਲਾਂ ਦੇਖੋ ਅਕਾਲੀ ਦਲ ਰਿਹਾ, ਕਾਂਗਰਸ ਰਹੀ ਹੈ, ਠੀਕ ਹੈ ਜੀ।
ਇਹ ਗੱਲ ਤੁਹਾਡੀ ਮੇਨ ਪਹਿਲੀ ਹੈ।
ਖੇਤਾਂ 'ਚ ਪਾਣੀ, ਨਹਿਰਾਂ ਪੱਕੀਆਂ, ਬਿਜਲੀ ਦਿਨੇ ਵੀ ਆਉਂਦੀ ਹੈ, ਰਾਤ ਨੂੰ ਵੀ, ਤੁਸੀਂ ਜਦੋਂ ਮਰਜ਼ੀ ਕਿਸਾਨ ਦੇ ਖੇਤਾਂ 'ਚ ਵੀ ਬਿਜਲੀ ਫ੍ਰੀ ਹੈ, ਘਰੇ ਵੀ ਬਿਜਲੀ ਫ੍ਰੀ ਹੈ। ਮੈਂ ਤਾਂ ਨਹੀਂ ਕਹਿ ਰਿਹਾ ਜੀ, ਇਹ ਸੱਚਾਈ ਹੈ ਨਾ ਜੀ। ਜੇ ਮੈਂ ਗਲਤ ਕਹਿ ਰਿਹਾ ਮੈਨੂੰ ਦੱਸੋ ਜੀ, ਮੈਂ ਤੁਹਾਡੇ ਪੈਰਾਂ 'ਚ ਬਹਿ ਕੇ ਮਾਫੀ ਮੰਗੂੰਗਾ ਜੀ।
ਐਮਐਲਏ ਸਾਹਿਬ, ਤੁਹਾਡੀ ਵਿਚਾਲਿਆ ਗੱਲ, ਮੈਂ ਵੀ ਕਿਸਾਨ ਆ ਜੀ, ਮੈਂ ਚਾਲੀ ਕਿੱਲਿਆਂ ਦੀ ਖੇਤੀ ਕਰਦਾ। ਅੱਗੇ ਕਦੇ ਨਹੀਂ ਹੋਇਆ ਵੀ ਦਿਨੇ ਲਾਈਟ ਆਉਂਦੀ ਹੋਵੇ, ਪਹਿਲੀ ਵਾਰ ਆ ਜੀ ਵੀ ਦਿਨੇ ਦਿਨੇ ਲਾਈਟ ਦੀ ਹੈ ਸਰਕਾਰ ਜੀ।
ਹਾਂ ਜੀ,
ਅੱਗੇ ਰਾਤਾਂ ਨੂੰ ਪੰਜ ਛੇ ਮਿੰਟ ਤੇ ਫਿਰੀ ਜਾਂਦੇ ਸੀ।
ਨਾਲੇ ਕੱਟ ਨਹੀਂ ਹੈਗਾ ਵਿੱਚ।
ਹੁਣ ਆ ਜਾਓ, ਹੁਣ ਆ ਜਾਓ।
ਹਾਂਜੀ, ਕੋਈ ਕੱਟ ਨਹੀਂ।
ਨੌ ਵਜੇ ਆਉਂਦੀ ਹੈ ਤਰੇਲ ਲੱਥੀ ਤੋਂ, ਛੇ ਵਜੇ ਜਾਂਦੀ ਹੈ ਰਾਤ, ਦਿਨ ਦਿਨ ਐਨ।
ਕਿਆ ਬਾਤ, ਕਿਆ। ਅੱਛਾ, ਹੁਣ ਆ ਜਾਓ ਨੌਕਰੀਆਂ ਤੇ। ਆ ਨੌਜਵਾਨ ਬੱਚੇ ਖੜੇ ਆ, ਨੌਕਰੀਆਂ ਅੱਗੇ ਮਿਲਦੀਆਂ ਸੀ ਪੁਰਾਣੀਆਂ ਸਰਕਾਰਾਂ 'ਚ। ਮੈਂ ਵੀ ਬੜੀ ਟਰਾਈ ਕੀਤੀ, ਮੈਂ ਮਹਿੰਦਰਾ ਕਾਲਜ ਪੜ੍ਹਦਾ ਸੀ ਵੀ ਮੈਂ ਨੌਕਰੀ ਲੱਗਾ, ਮੈਂ ਆਈਏਐਸ ਬਣਨਾ ਚਾਹੁੰਦਾ ਸੀ, ਗਰੀਬੀ ਕਰਕੇ ਨਹੀਂ ਪੜ੍ਹ ਸਕੇ ਉਦੋਂ। ਮੈਂ ਸੀਗਾ ਵੀ ਨੌਕਰੀ ਲੱਗਣਾ, ਜੇ ਪਤਾ ਕਰਦੇ ਸੀ ਵੀ ਫਲਾਣੀ ਨੌਕਰੀ ਇੱਥੇ ਤਾਂ ਪੰਜ ਲੱਖ ਲੱਗਦਾ ਜੀ, ਇੱਥੇ ਦਸ ਲੱਖ ਲੱਗਦਾ ਜੀ, ਇੱਥੇ ਤਾਂ ਮਿਲ ਹੀ ਨਹੀਂ ਸਕਦੀ, ਜਾਂ ਪੈਸੇ ਵਾਲਿਆਂ ਨੂੰ ਮਿਲਦੀ ਹੈ ਜੀ। ਸੱਠ ਹਜ਼ਾਰ ਦੇ ਆਸ-ਪਾਸ ਨੌਕਰੀਆਂ ਮਿਲੇ ਨੇ ਪੰਜਾਬ 'ਚ, ਸੱਠ ਹਜ਼ਾਰ ਨੌਕਰੀਆਂ ਮਿਲੀਆਂ ਨੇ। ਅਗਰ ਇੱਕ ਬੰਦਾ ਕਹਦੇ ਕਿਸੇ ਬੰਦੇ ਨੇ, ਐਮ ਐਲ ਏ ਨੇ, ਕਿਸੇ ਸਾਡੇ ਲੀਡਰ ਨੇ, ਕਿਸੇ ਸਾਡੇ ਮਿਨਿਸਟਰ ਨੇ ਇੱਕ ਰੁਪਈਆ ਲਿਆ ਹੋਵੇ ਤਾਂ ਦੋ ਮਰਜ਼ੀ ਸਜ਼ਾ ਲਾ ਦਿਓ ਜੀ। ਹਰੇਕ ਬੱਚੇ ਜਿਹੜਾ ਇੰਟੈਲੀਜੈਂਟ ਉਹਨੂੰ ਨੌਕਰੀ ਮਿਲ ਰਹੀ ਹੈ। ਕਿੱਡਾ ਵੱਡਾ ਸੁਧਾਰ ਆ ਗਿਆ ਜੀ। ਠੀਕ ਹੈ ਜੀ। ਦਸ ਲੱਖ ਰੁਪਈਆ ਸਿਹਤ ਬੀਮਾ ਤੁਹਾਡਾ ਫ੍ਰੀ ਕਰਤਾ ਸਰਕਾਰ, ਘਰੇ ਬਿਜਲੀ ਮੁਫਤ ਆ, ਸਕੂਲਾਂ 'ਚ ਪੜ੍ਹਾਈ ਮੁਫਤ ਆ, ਤੁਹਾਡਾ ਸਿਹਤ ਬੀਮਾ ਮੁਫਤ ਕਰਤਾ, ਉੱਚ ਆਧਾਰ ਕਾਰਡ ਦਿਖਾਉਣਾ ਤੁਸੀਂ, ਤੁਹਾਡਾ ਇਲਾਜ ਮੁਫਤ ਹੈ ਜੀ, ਕਿਸੇ ਵੀ ਸਰਕਾਰੀ ਹਸਪਤਾਲ ਤੁਸੀਂ ਇਲਾਜ ਕਰਾ ਸਕਦੇ ਹੋ। ਇਹ ਛੋਟੀ ਗੱਲ ਹੈ ਜੀ। ਨਹੀਂ ਤਾਂ ਆਯੁਸ਼ਮਾਨ ਕਾਰਡ ਚੱਲ ਗਿਆ ਜੀ, ਇਹਦਾ ਪੋਰਟਲ ਬੰਦ ਹੈ ਜੀ, ਇਹ ਪਿੱਛੋਂ ਬੰਦ ਹੈ ਜੀ, ਇਹ ਉੱਥੋਂ ਸ਼ੁਰੂ ਹੋਊਗਾ ਜੀ, ਇਹ ਐਂ ਹੋ ਗਿਆ ਜੀ, ਐਂ ਹੋ ਗਿਆ ਜੀ, ਐਂ ਕਰੀ ਜਾਂਦੇ ਸੀਗੇ। ਇਹ ਕਿੰਨਾ ਫਰਕ ਪੈ ਗਿਆ ਜੀ। ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ, ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਕੰਮ ਦੇ ਨਾਲ ਨਾਲ ਜਦੋਂ ਆਪਾਂ ਕੰਮ ਕਰਦੇ ਹਾਂ, ਸੁਭਾਵਿਕ ਜਦੋਂ ਬੰਦਾ ਪਾਵਰ ਚ ਆਉਂਦਾ ਨਾ, ਪਾਵਰ ਦੇ ਨਾਲ ਨਾਲ ਨੈਗੇਟਿਵਿਟੀ ਵੀ ਆਉਂਦੀ ਹੈ। ਉਹਦੇ ਨਾਲ ਕੁਛ ਜਿਹੜੇ ਵਿਰੋਧੀ ਨੇ ਗੱਲਾਂ ਵੀ ਉਠਾਉਂਦੇ ਆ, ਦੇਖੋ ਜਿਹਨਾਂ ਨੇ ਤਾਂ ਆਹ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਪਰ ਮੈਂ ਆਹ ਬੋਰਡ ਥੱਲੇ ਖੜੇ ਆ, ਬੋਰਡ ਵੀ ਬਜ਼ੁਰਗ ਹੁੰਦੇ ਆ ਜੀ, ਇਹ ਸਾਡੇ ਬਜ਼ੁਰਗਾਂ ਬਜ਼ੁਰਗਾਂ ਵਾਂਗੂ ਨਹੀਂ ਹੁੰਦੇ ਦਰਖਤ, ਪੁਰਾਣੇ ਬਜ਼ੁਰਗ ਹੀ ਆ ਸਾਡੇ। ਇਹ ਬੋਰਡ ਥੱਲੇ ਖੜੇ ਆ। ਮੈਂ ਐਮ ਐਲ ਏ ਆ ਜੀ, ਤਰਾਸੀ ਹਜ਼ਾਰ ਤਿੰਨ ਸੌ ਤਨਖਾਹ ਮਿਲਦੀ ਹੈ, ਸਾਰੀ ਤਨਖਾਹ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਲਾਉਣਾ ਜੀ। ਔਰ ਮੈਂ ਐਮ ਐਲ ਏ ਆ, ਮੈਂ ਕਿਰਾਏ ਦੇ ਮਕਾਨ ਤੇ ਰਹਿੰਦਾ ਨਾਭੇ, ਸਾਰਿਆਂ ਨੂੰ ਪਤਾ ਜੀ, ਮੇਰੇ ਕੋਲੇ ਆਉਂਦੇ ਜਾਂਦੇ ਸਾਰੇ। ਪਰ ਸੰਗਤ ਵਾਸਤੇ ਆਫਿਸ ਮੈਂ ਟੌਪ ਕਲਾਸ ਖੋਲ੍ਹਿਆ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ। ਅਗਰ ਕਿਸੇ ਐਮ ਐਲ ਏ ਦਾ ਐਸਾ ਆਫਿਸ ਹੋਵੇ ਤਾਂ ਤੁਸੀਂ ਮੈਨੂੰ ਦੱਸ ਦਿਓ ਜੀ। ਸੰਗਤ ਲਈ ਬੈਠਣ ਵਾਸਤੇ ਪੂਰੀ ਸੁਵਿਧਾ ਕਰੀ ਹੋਈ ਹੈ।
ਕਿਉਂ? ਮੇਰੇ ਮਨ 'ਚ ਤਾਂ ਗਿਆ, ਅੱਗੇ ਮੈਨੂੰ ਨਹੀਂ ਪਤਾ ਅੱਗੇ ਕੀ ਬਣਨਾ, ਵੋਟਾਂ 'ਚ ਕੌਣ ਆਊ, ਕੀ ਨਹੀਂ ਆਊ, ਕਿਵੇਂ ਆਊ, ਇਹ ਤੁਸੀਂ ਤੇ ਫੈਸਲਾ ਕਰਨਾ। ਪਰ ਜੇ ਪੰਜ ਸਾਲ ਤੁਸੀਂ ਮੌਕਾ ਦਿੱਤਾ ਤਾਂ ਪੰਜ ਸਾਲ ਦੇ ਵਿੱਚ ਇਤਿਹਾਸ ਹੈ ਜੀ ਇਹ। ਨਾਭਾ ਹਲਕੇ ਦੇ ਵਿੱਚ ਜਿੰਨੀਆਂ ਦੇਵ ਮਾਨ ਸੜਕਾਂ ਮਨਜ਼ੂਰ ਕਰਾ ਗਿਆ, ਮੈਨੂੰ ਪਤਾ ਮੈਂ ਕਿੰਨੇ ਗੇੜੇ ਲਾਏ ਨੇ ਚੰਡੀਗੜ੍ਹ। ਅਠਾਸੀ ਸੜਕਾਂ ਬਣ ਰਹੀਆਂ ਨੇ ਤੁਹਾਡੇ ਪਿੰਡ ਦੀ। ਅੰਕਲ ਜੀ, ਦੱਸੋ ਜਰਾ ਸੜਕ ਕਿੰਨਿਆਂ ਦੇ ਮਿੰਨਤਾਂ ਕਰ ਲਈਆਂ। ਹੁਣ ਟੈਂਡਰ ਲੱਗ ਰਹੇ ਜੀ, ਟੈਂਡਰ ਲੱਗ ਗਿਆ ਜੀ, ਟੈਂਡਰ ਤੁਹਾਡੇ ਪਿੰਡ ਵਾਲੇ ਦੱਸੋ ਵਿਰਕ ਸਾਹਿਬ, ਘਨੁੜਕੀ ਵਾਲੀ ਸੜਕ ਦਾ ਟੈਂਡਰ ਲੱਗ ਗਿਆ ਜੀ, ਤਾੜੀ ਤਾਂ ਬਣਦੀ ਆ ਨਾ ਹੁਣ।
ਆਪਣੇ ਘਨੁੜਕੀ ਵਾਲੀ ਸੜਕ ਆਪਣੇ ਖੇਤਾਂ
ਹੁਣ ਇੱਥੇ ਸਰਕਾਰ ਆ ਤਾਂ ਆਪਾਂ ਕੰਮ ਕਰਾ ਸਕਦੇ ਹਾਂ। ਹੁਣ ਅੰਕਲ ਜੀ ਕਹਿੰਦੇ ਸਾਡੇ ਐਮੀ ਵਿਰਕ ਸਾਡੇ ਭਰਾ ਨੇ, ਬਹੁਤ ਵੱਡਾ ਸਟਾਰ ਆ ਪੰਜਾਬ ਦਾ, ਪੂਰੀ ਦੁਨੀਆ ਪਿਆਰ ਕਰਦੀ ਹੈ ਸਾਡੇ ਭਰਾ ਨੂੰ। ਇਹ ਕਹਿੰਦੇ ਜੀ ਮੈਂ ਪਿੰਡ ਦੀ ਮੇਰੀ ਮੇਰੀ ਤਮੰਨਾ ਪਿੰਡ ਦੀ ਜਿਹੜੀ ਫਿਰਨੀ ਆ ਨਾ, ਮੈਂ ਉੱਥੇ ਲੋਕ ਲੋਕਟਾਊਨ ਲਾਉਣੀ ਹੈ। ਤੁਸੀਂ ਕਿਹਾ ਨਾ ਮੈਨੂੰ, ਮੈਂ ਕਿਹਾ ਕਿੰਨਾ ਪੈਸਾ ਲੱਗੂਗਾ ਜੀ?
ਕਰਨੀ ਕਰਨੀ।
ਇਹ ਕਹਿੰਦੇ ਪੰਜਾਹ ਲੱਖ ਦੇ ਆਸ-ਪਾਸ। ਤੁਸੀਂ ਇੱਦਾਂ ਕਿਹਾ ਨਾ, ਮੈਂ ਕਿਹਾ ਜੀ ਆਪਾਂ ਕਿਸ਼ਤਾਂ 'ਚ ਇਹਨੂੰ ਕਰ ਲੈਂਦੇ ਹਾਂ, ਆਪਾਂ ਡਿਵਾਈਡ ਕਰਕੇ ਉਹ ਵੀ ਤੁਹਾਡਾ ਕੰਮ ਮੁਕੰਮਲ ਕਰਾ ਕੇ ਦਊਂਗਾ, ਮੇਰੀ ਗਰੰਟੀ ਹੈ ਜੀ। ਠੀਕ ਹੈ ਜੀ। ਤੁਸੀਂ ਜੇ ਸਰਪੰਚ ਬਣਾਇਆ ਪਿੰਡ ਦਾ ਤਾਂ ਇਹਨਾਂ ਦੀ ਇੱਜ਼ਤ ਮੇਰੀ ਇੱਜ਼ਤ ਹੈ ਜੀ।
ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਇਹ ਸਾਰੇ ਜਿਹੜੇ ਕੰਮ ਹੈ ਆਮ ਆਦਮੀ ਪਾਰਟੀ ਕਰ ਰਹੀ ਹੈ, ਅੱਗੇ ਕਰਾਂਗੇ ਵੀ, ਔਰ ਤੁਹਾਡਾ ਆਸ਼ੀਰਵਾਦ ਬੜਾ ਜ਼ਰੂਰੀ ਹੈ। ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕਰਨੀ ਜ਼ਰੂਰੀ ਆ ਕਿ ਮੈਂ ਤਾਂ ਇੱਕ ਵਾਰੀ ਨਹੀਂ, ਬਹੁਤ ਵਾਰੀ ਆ ਅੰਕਲ ਜੀ ਕੋਲੇ ਪਤਾ ਨਹੀਂ ਕਿੰਨੀ ਵਾਰੀ ਚਾਹ ਪੀ ਕੇ ਘਰੇ ਆ ਕੇ ਲੰਘਦੇ ਵੜਦੇ ਆਈਦਾ। ਗੁਰਚਰਨ ਬੜਾ ਸ਼ਰੀਫ ਇਨਸਾਨ ਹੈ ਜੀ, ਗੁੱਸੇ ਵਾਲਾ ਜ਼ਰੂਰ ਆ, ਗੁੱਸਾ ਆ ਜਾਂਦਾ ਇਹਨੂੰ ਜੀ, ਹੈਂ ਗੁੱਸਾ ਆ ਕੇ ਫਿਰ ਭੱਜ ਜਾਂਦਾ, ਫੜਨਾ ਪੈਂਦਾ ਵੀ ਰੁਕ ਜਾ ਰੁਕ ਜਾ ਰੁਕ ਜਾ। ਪਰ ਬੰਦਾ ਬਹੁਤ ਅੱਛਾ ਹੈ ਜੀ, ਬੜਾ ਮਨ ਦੇ ਵਿੱਚ ਹੈਗਾ ਸਿੰਪਲ ਸਧਾਰਨ ਕਿ ਮੈਂ ਆਹ ਕੰਮ ਕਰਨਾ ਮਾਨ ਸਾਹਿਬ ਮੇਰੇ ਆਹ ਸੜਕ ਪਿੱਛੇ ਵੀ ਆਹ ਕੰਮ ਕਰੋ, ਸਾਡੇ ਪਿੰਡ ਦਾ ਆਹ ਕੰਮ ਕਰੋ, ਫਲਾਣੇ ਪਿੰਡ ਦਾ ਆਹ ਕੰਮ ਕਰੋ। ਤੇ ਬਹੁਤ ਅੱਛੇ ਇਨਸਾਨ ਨੇ, ਬਲਾਕ ਸੰਮਤੀ 'ਚ ਖੜੇ ਆ, ਚੋਣ ਨਿਸ਼ਾਨ ਝਾੜੂ ਆ, ਵੋਟਾਂ ਪਾਓਗੇ?
ਪਾਵਾਂਗੇ ਜੀ, ਠੋਕ ਕੇ ਪਾਵਾਂਗੇ।
ਹਾਂਜੀ ਪਾਓਗੇ ਸਾਰੇ ਠੀਕ ਹੈ। ਸਾਡੀ ਭੈਣ ਰਾਜਵਿੰਦਰ ਕੌਰ ਜ਼ਿਲ੍ਹਾ ਪ੍ਰੀਸ਼ਦ ਖੜੇ ਨੇ ਜੀ, ਇਹਨਾਂ ਦਾ ਦੁਲੱਦੀ ਜ਼ੋਨ ਹੈ ਜੀ, ਰਿਜ਼ਰਵ ਕੈਟਾਗਰੀ ਚੋਂ ਨੇ, ਤੇ ਇਹਨਾਂ ਦਾ ਭਰਾ ਸਰਪੰਚ ਹੈ ਕਕਰਾਲੇ ਪਿੰਡ ਤੋਂ, ਭੁਪਿੰਦਰ ਦਿਹਾੜੀ ਕਰਦਾ ਹੁੰਦਾ ਸੀ, ਅੱਜ ਸਰਪੰਚ ਹੈ ਜੀ, ਕਿੱਡਾ ਵੱਡਾ ਪਿੰਡ ਹੈ। ਠੀਕ ਹੈ ਜੀ। ਤੇ ਇਹਨਾਂ ਦਾ ਵੀ ਚੋਣ ਨਿਸ਼ਾਨ ਝਾੜੂ ਹੈ ਜੀ, ਤੇ ਇਹਨਾਂ ਨੂੰ ਵੋਟ ਪਾਉਣੀ ਹੈ। ਦੋ ਬੈਲਟ ਪੇਪਰ ਹੋਣਗੇ ਕਿਉਂਕਿ ਈਵੀਐਮ ਮਸ਼ੀਨਾਂ ਨਹੀਂ ਬੈਲਟ ਪੇਪਰ ਤੇ ਵੋਟ ਪੈਣੀ ਹੈ। ਦੋ ਬੈਲਟ ਪੇਪਰ ਆਉਣਗੇ, ਇੱਕ ਆਊਗਾ ਜ਼ਿਲ੍ਹਾ ਪ੍ਰੀਸ਼ਦ ਦਾ, ਉੱਥੇ ਰਾਜਵਿੰਦਰ ਕੌਰ ਅੱਗੇ ਚੋਣ ਨਿਸ਼ਾਨ ਝਾੜੂ ਹੈ। ਦੂਜਾ ਆਊਗਾ ਬਲਾਕ ਸੰਮਤੀ, ਉੱਥੇ ਆਊਗਾ ਗੁਰਚਰਨ ਸਿੰਘ ਅੱਗੇ ਚੋਣ ਨਿਸ਼ਾਨ ਝਾੜੂ। ਤੁਸੀਂ ਮੋਹਰ ਲਾਉਣੀ ਔਰ ਮੋਹਰ ਇੱਕੋ ਵਾਰੀ ਲਾਉਣੀ ਹੈ। ਕਈ ਜੋਸ਼ ਚ ਆ ਕੇ ਨਾ ਦੋ ਤਿੰਨ ਲਾ ਦਿੰਦੇ ਆ, ਉਹ ਕੈਂਸਲ ਹੋ ਜਾਣੀ ਹੈ ਜੀ। ਕਈ ਵਾਰੀ ਆ ਕੇ ਆਪਾਂ ਅੰਗੂਠਾ ਗਾਟਾ ਹੋਰ ਖਾਨੇ 'ਚ ਵੀ ਲਾ ਦਿੰਦੇ ਆ, ਫਿਰ ਉਹ ਵੀ ਕੈਂਸਲ ਹੋ ਜਾਣੀ ਹੈ। ਇੱਕੋ ਵਾਰੀ ਲਾਉਣੀ ਹੈ ਮੋਹਰ, ਫਿੱਕੀ ਲੱਗ ਗਈ, ਗਾੜੀ ਲੱਗ ਗਈ, ਇੱਕੋ ਵਾਰੀ ਲਾਉਣੀ ਹੈ ਬਸ, ਆਪਾਂ ਦੁਬਾਰਾ ਨਹੀਂ ਲਾਉਣੀ ਤਾਂ ਕੈਂਸਲ ਹੋ ਜੂਗੀ ਵੋਟ। ਠੀਕ ਹੈ ਜੀ, ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ। ਬਾਕੀ ਸਰਪੰਚ ਸਾਹਿਬ ਇੱਥੇ ਖੜੇ ਨੇ, ਸਾਰਾ ਨਗਰ ਖੜਾ। ਤੁਸੀਂ ਜਿਹੜੀ ਵੀ ਤੁਸੀਂ ਮੈਨੂੰ ਕਿਹਾ ਆਹ ਸੜਕ ਦਾ ਕਿਹਾ ਆਪਾਂ ਪਹਿਲ ਦੇ ਆਧਾਰ ਤੇ, ਮੈਨੂੰ ਉੱਦਣ ਜਦੋਂ ਸੜਕ ਦਾ ਭੇਜਿਆ ਨਾ, ਮੈਂ ਫੋਨ ਕਰੀ ਗਿਆ, ਅੰਕਲ ਜੀ ਕਿਤੇ ਬਿਜੀ ਸੀ, ਆ ਗੁਰਚਰਨ ਪਤਾ ਨਹੀਂ ਕਿੱਥੇ ਗਏ ਸੀ, ਕਹਿੰਦੇ ਜੀ ਮੈਂ ਕਿਤੇ ਹੋਰ ਸੀ। ਮੈਂ ਫੋਨ ਕਰਕੇ ਫੋਨ ਕਰਦਾ ਰਿਹਾ, ਮੈਂ ਦੱਸਣ ਵਾਸਤੇ ਕਿ ਆਪਾਂ ਭੇਜਤੀ ਸੜਕ, ਉਹ ਸੜਕ ਆ ਗਈ ਆ। ਜੇ ਕਹੂੰ ਮੈਂ ਤੁਹਾਨੂੰ ਪੇਪਰ ਵੀ ਦਿਖਾ ਸਕਦਾ, ਟੈਂਡਰ ਲੱਗ ਰਿਹਾ, ਤੁਹਾਡੀ ਸੜਕ ਬਣ ਜਾਣੀ ਆ। ਔਰ ਲੋਹਾਰ ਮਾਜਰੇ ਦੀ ਜਿਹੜੀ ਜ਼ਮੀਨ ਆ, ਜਿਹੜੀ ਪੰਜਾਹ ਸੱਠ ਲੱਖ ਰੁਪਏ ਤੇ ਖੜੀ ਆ ਅੱਜ, ਇਹਦੇ ਨਾਂ ਦਸ ਵੀਹ ਲੱਖ ਰੁਪਏ ਰੇਟ ਵਧਿਆ, ਮੈਨੂੰ ਦੇਵ ਮਾਨ ਨਾ ਕਿਉਂ ਤੁਸੀਂ ਆਹ ਸੜਕ ਬਣਨ ਵਾਲਾ।
ਵਧੂਗਾ, ਠੀਕ ਹੈ ਨਾ। ਹੋਰ ਵੀ ਤੁਹਾਡੇ ਕੰਮ ਹੈ ਕੋਈ, ਜਿਹੜਾ ਕੋਈ ਗਰੀਬਾਂ ਦਾ ਕੰਮ ਆ, ਕੱਚੇ ਘਰਾਂ ਦੇ ਪੈਸੇ ਨੇ, ਮੈਂ ਪਹਿਲ ਦੇ ਆਧਾਰ ਤੇ ਮੈਂ ਆਪ ਆਪਣੇ ਹੱਥੀਂ ਦੇਣਾ ਜੀ ਕੱਚੇ ਘਰਾਂ ਦੇ ਪੈਸੇ। ਜੇ ਕੋਈ ਸ਼ਾਮਲਾਟ ਹੈਗੀ ਆਪਣੇ ਕੋਲ? ਥੋੜੀ ਥੋੜੀ ਹੈ ਸ਼ਾਮਲਾਟ, ਠੀਕ ਹੈ ਜੀ। ਤੇ ਜਿਹੜੇ ਕੋਈ ਜਿਹੜੇ ਕੋਈ ਹੋਰ ਵੀ ਕੰਮ ਨੇ, ਪਿੰਡ ਦੀ ਡਿਵੈਲਪਮੈਂਟ ਦੇ ਕੰਮ ਨੇ, ਸਾਰੇ ਸਰਪੰਚ ਸਾਹਿਬ ਖੜੇ ਨੇ, ਪੰਚਾਇਤ ਖੜੀ ਆ, ਨਗਰ ਖੜਾ, ਮੈਨੂੰ ਤੁਸੀਂ ਹੁਕਮ ਲਾਓ। ਜਿਵੇਂ ਫਿਰਮੀ ਦਾ ਗਿਆ ਪੰਜਾਹ ਲੱਖ ਰੁਪਈਆ, ਠੀਕ ਹੈ, ਇਨਕਮ ਥੋੜੀ ਹੈ ਪਰ ਸਰਕਾਰ ਨੇ ਮੈਨੇਜ ਕਰਨਾ ਹੁੰਦਾ, ਕਿਉਂਕਿ ਚਾਰੀ ਕੋਟਾ ਮੇਰੇ ਕੋਲੇ ਪੰਜ ਕਰੋੜ ਆ, ਮੈਂ ਢਾਈ ਕਰੋੜ ਦੇਤਾ, ਉਹਦੇ ਵਿੱਚ ਢਾਈ ਕਰੋੜ ਪਿਆ, ਅਗਲੇ ਸਾਲ ਮੇਰੇ ਕੋਲ ਦਸ ਕਰੋੜ ਫੇਰ ਆਉਣਾ ਜੀ। ਤਾਂ ਮੈਂ ਜਿਹੜੇ ਆਪਣੇ ਵਧੀਆ ਪਿੰਡ ਨੇ, ਜਿਹੜੇ ਵਧੀਆ ਰੂਹ ਤੋਂ ਚੱਲਦੇ ਆ, ਜਿੱਥੇ ਜ਼ਿਆਦਾ ਸ਼ੈਤਾਨੀ ਕਰਦੇ ਆ ਬਈ ਉਧਰ ਉਧਰ ਕੋ ਕਰੀ ਜਾਣਾ, ਫਿਰ ਉੱਥੇ ਪਤਾ ਵੀ ਲੱਗ ਜਾਣਾ, ਰਿਪੋਰਟ ਤਾਂ ਆਈ ਜਾਂਦੀ ਹੈ ਜੀ ਨਾ। ਪਰ ਸੱਚਾਈ ਇਹ ਹੈ ਕਿ ਪਿੰਡ ਦਾ ਨੁਮਾਇੰਦਾ, ਮੰਨ ਲਓ ਸਰਪੰਚ ਸਾਹਿਬ ਨੇ, ਇਹ ਜੇ ਕਾਂਗਰਸ ਆ ਗਈ ਇਹਨਾਂ ਨੂੰ ਉਹ ਵੀ ਬੁਲਾਉਣਗੇ ਜੀ, ਕਿਉਂਕਿ ਪਿੰਡ ਦੇ ਨੁਮਾਇੰਦੇ ਨੇ ਜਾਣਾ ਪੈਂਦਾ। ਅਕਾਲੀ ਦਲ ਆ ਗਏ ਤਾਂ ਵੀ ਜਾਣਾ ਪੈਂਦਾ, ਕੋਈ ਹੋਰ ਆ ਗਿਆ ਤਾਂ ਵੀ ਜਾਣਾ ਪੈਂਦਾ, ਮੈਂ ਆ ਤਾਂ ਵੀ ਜਾਣਾ ਪੈਣਾ, ਆਪਣੀ ਤਾਂ ਪੱਖ ਘਰ ਦੇ ਬੰਦੇ ਨੇ, ਕਈ ਵਾਰੀ ਜਾਣਾ ਪੈਂਦਾ। ਆਪਾਂ ਨੂੰ ਇਹ ਲੱਗਦਾ ਵੀ ਸਰਪੰਚ ਤਾਂ ਸਾਰੀ ਜਗ੍ਹਾ ਘੁੰਮੀ ਫਿਰੀ ਜਾਂਦਾ, ਇਦਾਂ ਦੀ ਕੋਈ ਗੱਲ ਨਹੀਂ। ਇਹਨਾਂ ਨੂੰ ਪਤਾ ਕਿ ਡਿਵੈਲਪਮੈਂਟ ਕੌਣ ਕਰਾ ਰਿਹਾ, ਇਹਨਾਂ ਨੂੰ ਪਤਾ ਕਿ ਪੈਸੇ ਕੌਣ ਲਾ ਰਿਹਾ, ਇਹਨਾਂ ਨੂੰ ਪਤਾ ਕਿ ਸਰਕਾਰ ਤੋਂ ਬਿਨਾਂ ਕੰਮ ਕੋਈ ਹੋਰ ਨਹੀਂ ਕਰ ਸਕਦਾ, ਕਿਉਂਕਿ ਬਾਕੀ ਤਾਂ ਗੱਲਾਂ ਹੀ ਨੇ ਜੀ। ਬਾਕੀ ਸਹਿਚਾਰ ਰੱਖੋ, ਪਿਆਰ ਰੱਖੋ ਸਾਰਿਆਂ ਨਾਲ। ਆਪਾਂ ਕਿਹੜਾ ਕੋਈ ਆਪਣੀ ਕੋਈ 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 ਜ਼ਮੀਨ ਦੀ ਲੜਾਈ ਹੈ, ਇਹ ਤਾਂ ਵਿਚਾਰਾਂ ਦੀ ਲੜਾਈ ਹੁੰਦੀ ਹੈ, ਠੀਕ ਹੈ ਜੀ। ਤੇ ਤੁਸੀਂ ਸਾਰੇ ਆਏ ਹੋ, ਟਾਈਮ ਕੱਢਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਨਾਲ ਸਾਡਾ ਮਹਿਲਾ ਵਿੰਗ ਆ, ਸਾਡੀਆਂ ਬੀਬੀਆਂ ਸਾਰੀਆਂ ਇਹ ਵੀ ਪ੍ਰਚਾਰ ਕਰ ਰਹੀਆਂ ਨੇ, ਲੱਗੀਆਂ ਹੋਈਆਂ ਨੇ। ਦੁਲੱਦੀ ਪਿੰਡ ਤੋਂ ਮੇਰੇ ਕੋਲ ਫੋਟੋ ਆਈਆਂ, ਪੂਰੇ ਦਾ ਪੂਰਾ ਮਹਿਲਾ ਵਿੰਗ ਜਿਹੜਾ ਜੀ ਉਹ ਡੋਰ ਟੂ ਡੋਰ ਕਰ ਰਿਹਾ ਜੀ, ਪੂਰਾ ਮਹਿਲਾ ਵਿੰਗ ਲੱਗਿਆ ਹੈ। ਸਾਡੇ ਭਾਦਸੋਂ ਤੋਂ ਮੇਰੇ ਕੋਲ ਫੋਟੋ ਆਈਆਂ, ਸਾਡੇ ਭਰਾ ਦਿਹਾੜੀਆਂ ਛੱਡ ਛੱਡ ਕੇ ਕੰਮ ਕਰ ਰਹੇ। ਕਹਿੰਦੇ ਪੰਜ ਸਾਲਾਂ ਦੇ ਵਿੱਚ ਤੁਸੀਂ ਅਗਰ ਪੱਚੀ ਦਿਨ ਕੱਢ ਲਏ ਨਾ ਰਾਜਨੀਤਿਕ ਲੋਕਾਂ ਵਾਸਤੇ, ਪੱਚੀ ਦਿਨ ਚੰਗੇ ਬੰਦੇ ਲਈ, ਤਾਂ ਤੁਹਾਡੀ ਜ਼ਿੰਦਗੀ ਜਿਹੜੀ ਆ ਪਰਿਵਰਤਨ ਆਊਗਾ ਉਹਦੇ 'ਚ। ਜੇ ਆਪਾਂ ਸੋਚਿਆ ਵੀ ਛੱਡੋ ਪਰਾਂ, ਮੇਰੇ ਮੈਨੂੰ ਕੀ ਫਰਕ ਪੈਂਦਾ ਜੇ ਵੋਟਾਂ ਤਾਂ ਪਈ ਜਾਣੀਆਂ ਨੇ, ਤਾਂ ਫਿਰ ਜਿਹੜਾ ਨਾ ਜੀ ਆ ਜਿਵੇਂ ਧਰਮਸੋਤ ਵਰਗੇ ਉੱਨੀ ਸੌ ਬਾਨਵੇਂ ਦੇ ਬਣੇ ਹੋਏ ਕਿੱਡਾ ਨਾਸੂਰ ਬਣ ਗਿਆ। ਦੇਖੋ ਜੀ, ਸੋਚ ਕੇ ਦੇਖੋ, ਹਲਕਾ ਦਸ ਸਾਲਾਂ ਤੋਂ ਕਿੱਥੋਂ ਤੋਂ ਕਿੱਥੇ ਜਾਣਾ ਸੀ। ਜੇ ਆਪਾਂ ਤਿੰਨ ਸਾਲਾਂ, ਸਾਢੇ ਤਿੰਨ ਸਾਲਾਂ ਅਠਾਸੀ ਸੜਕਾਂ ਬਣਾ ਸਕਦੇ ਆ, ਤੇ ਇਹਨਾਂ ਨੇ ਦਸ ਸਾਲਾਂ 'ਚ ਕਿਹੜੀਆਂ ਬਣਾਈਆਂ ਨੇ? ਅੱਠ ਵੀ ਨਹੀਂ ਬਣਾਈਆਂ ਜੀ। ਕਿੱਡਾ ਫਰਕ ਪੈ ਗਿਆ ਜੀ। ਕਿੱਥੇ ਬੱਚਿਆਂ ਦੇ ਬੱਚਿਆਂ ਨੇ ਪੜ੍ਹ ਕੇ ਅਫਸਰ ਬਣਨਾ ਜੀ, ਕਿੱਥੇ ਉਹਨਾਂ ਦਾ ਵਜ਼ੀਫਾ ਹੀ ਖਾ ਗਏ ਤੁਸੀਂ, ਉਹਨਾਂ ਦਾ ਫਿਊਚਰ ਹੀ ਬਰਬਾਦ ਕਰਤਾ ਤੁਸੀਂ, ਕਿ ਕਿੱਡਾ ਕਿੱਡਾ ਨੁਕਸਾਨ ਹੋ ਗਿਆ ਜੀ। ਔਰ ਇਹਨਾਂ ਕੋਲੇ ਕੋਠੀਆਂ ਨੇ, ਆ ਲਾਲਕਾ ਸਾਹਿਬ ਇੱਥੇ ਆ ਪੁੱਡਾ 'ਚ ਬਣਾਈ ਬੈਠੇ ਆ ਬਹੁਤ ਵੱਡੀ ਕੋਠੀ। ਮੈਂ ਤਾਂ ਨਾਰਮਲ ਦਾ ਬੰਦਾ ਜੀ, ਸਾਈਕਲ ਤੇ ਘੁੰਮਣ ਵਾਲੇ ਬੰਦੇ ਆ, ਠੀਕ ਆ, ਸਰਕਾਰ ਨੇ ਗੱਡੀ ਦੇ ਦਿੱਤੀ, ਐਮ ਐਲ ਏ ਬਣ ਗਏ, ਕਿਰਾਏ ਦੇ ਮਕਾਨ ਤੇ ਰਹਿੰਦੇ ਆ। ਨਾ ਮੈਨੂੰ ਕੋਈ ਸ਼ੌਕ ਆ, ਨਾ ਹੀ ਮੈਂ ਮੇਰੇ ਮਨ 'ਚ ਇੱਦਾਂ ਦੀ ਕੋਈ ਲਾਲਸਾ। ਮੈਨੂੰ ਤਾਂ ਇਹ ਆ ਕਿ ਜੋ ਮੇਰੇ ਕੋਲੇ ਹੈਗਾ ਮੈਂ ਤਾਂ ਆਪਦੇ ਲੋਕਾਂ ਲਈ ਸਾਰਾ ਕੁਝ ਲਾ ਦਿਆਂ, ਔਰ ਤੁਸੀਂ ਯਾਦ ਕਰੋ ਵੀ ਫਲਾਣਾ ਬੰਦਾ ਐਮ ਐਲ ਏ ਬਣਿਆ ਸੀ ਵੀ ਬਹੁਤ ਕੰਮ ਕੀਤੇ ਆ। ਆਹ ਇੱਕ ਨਿਮਾਣੀ ਜੀ ਕੋਸ਼ਿਸ਼ ਆਪਾਂ ਕਰ ਰਹੇ ਹਾਂ ਸਾਰੇ। ਫਿਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਗੁਰਚਰਨ ਭਰਾ ਬਹੁਤ ਅੱਛਾ ਆਮ ਘਰੇਲੂ ਆ, ਸਾਹਮਣੇ ਘਰ ਹੈ ਜੀ, ਠੀਕ ਹੈ ਨਾ, ਆਮ ਪਰਿਵਾਰਾਂ ਚੋਂ ਹੈ ਜੀ, ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਜੀ, ਕੋਈ ਲੀਡਰ ਨਹੀਂ ਜੀ, ਕਿਤੇ ਖਾਨਦਾਨ ਦੇ ਵਿੱਚ ਕੋਈ ਨਹੀਂ। ਆ ਸਾਡੀ ਭੈਣ ਹੈ ਨਾ, ਆ ਲੇਬਰ ਕਰਦੇ ਜੀ, ਇਹਨਾਂ ਦਾ ਬ੍ਰਦਰ ਵੀ ਦਿਹਾੜੀ ਕਰਦਾ ਉੱਥੇ ਪਟਿਆਲੇ ਨਾ ਨਾ ਸੌਰੀ ਨਾਭੇ, ਜਿਹੜਾ ਬੋਰਡ ਹੈ ਇੱਧਰ ਸਰਪ੍ਰੀ ਆਰਡਰ ਉੱਥੇ ਦਿਹਾੜੀ ਕਰਦਾ ਰਿਹਾ ਭੁਪਿੰਦਰ। ਕਿਉਂ ਭੈਣ?
ਠੀਕ ਹੈ ਜੀ। ਤੇ ਉਹ ਉਹ ਸਰਪੰਚ ਬਣਾਇਆ ਜੀ ਆਪਾਂ ਕਕਰਾਲੇ ਪਿੰਡ ਤੋਂ, ਠੀਕ ਹੈ। ਆਪਾਂ ਤਾਂ ਨਾਰਮਲ ਜਿਹੇ ਆ ਜੀ, ਮੈਂ ਵੀ ਪਟਿਆਲੇ ਦਿਹਾੜੀ ਕਰਦਾ ਰਿਹਾ ਜੀ, ਹੈਂ। ਤੇ ਇਹ ਦਿਹਾੜੀਆਂ ਕਰਦੇ ਰਹੇ ਹਾਂ।
ਸਾਰੇ ਦਿਹਾੜੀਆਂ ਵਾਲੇ ਨੇ, ਕਿਹੜਾ ਕੋਈ ਦਾ ਲੈਣ ਲਾ ਕੇ ਆਏ, ਸਿੱਧੀ ਗੱਲ ਏ।
ਹਾਂ, ਮੈਂ ਤਾਂ ਬਾਰ-ਬਾਰ ਕਹਿ ਰਿਹਾ, ਆਪਾਂ ਸਾਰੇ ਹੀ ਉਹਨਾਂ ਦੇ, ਆਪਣਾ ਕੋਈ ਪੁਰਾਣਾ ਬਹੁਤ ਵੱਡਾ ਇਤਿਹਾਸ ਨਹੀਂ ਹੈ।
ਹਾਂ, ਜਿਹੜਾ ਜਿਹੜਾ ਪੰਜ ਚਾਰ ਕਿੱਲਿਆਂ ਵਾਲਾ ਦਿਹਾੜੀ ਵਾਲਾ ਹੀ ਸਮਝੇ ਦੂਜਾ ਅਮੀਰ ਕੋਈ ਨਹੀਂ ਉਹ।
ਦਿਹਾੜੀ ਵਾਲੇ, ਦਿਹਾੜੀ ਵਾਲੇ ਜੀ। ਮੇਰਾ ਕਹਿਣ ਦਾ ਮਤਲਬ ਹੈ ਵੀ ਵੀ ਅੱਗੇ ਮੇਰਾ ਬਾਪੂ ਐਮ ਐਲ ਏ, ਫਿਰ ਮੇਰਾ ਦਾਦਾ ਐਮ ਐਲ ਏ, ਫਿਰ ਫਲਾਣਾ ਮੈਂ ਢਮਕਾਣਾ, ਇੱਦਾਂ ਦਾ ਕੁਛ ਨਹੀਂ ਹੈਗਾ ਜੀ, ਇੱਦਾਂ ਦਾ ਕੁਛ ਨਹੀਂ ਹੈ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਬੇਸ਼ੱਕ ਠੰਡ ਹੈ ਪਰ ਫਿਰ ਵੀ ਤੁਸੀਂ ਇੰਤਜ਼ਾਰ ਕੀਤਾ, ਮੇਰੀ ਗੱਲਬਾਤ ਸੁਣੀ ਹੈ। ਸਾਹਿਬ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਪੇਜ ਤੇ ਲਾਈਵ ਦਿਖਾ ਰਹੇ ਆਪਣੇ ਵਿਚਾਰ, ਕਿਉਂਕਿ ਜਦੋਂ ਬੰਦਾ ਬੋਲਦਾ, ਮੇਰੇ ਕੋਲੇ ਕੋਈ ਪੈਨ ਤਾਂ ਨਹੀਂ ਨਾ ਕੋਈ ਪੇਪਰ ਹੈ ਜੀ, ਮੈਂ ਉਹ ਬੋਲ ਰਿਹਾ ਜਿਹੜਾ ਮੇਰੇ ਦਿਲ 'ਚ ਆ। ਮੈਨੂੰ ਪਤਾ ਕਿ ਅਸੀਂ ਕਿਹੜੇ ਕੰਮ ਕੀਤੇ ਆ ਜੀ, ਮੈਂ ਉਹੀ ਬੋਲੂੰਗਾ ਜੀ। ਮੈਂ ਕੋਈ ਉਹ ਤਾਂ ਹੈ ਨਹੀਂ ਇਹਨਾਂ ਵਾਂਗੂ ਵੀ ਪੇਪਰ ਜੇਬ 'ਚੋਂ ਕੱਢ ਕੇ ਫਿਰ ਬੋਲੂੰਗਾ।
ਬੜੇ ਐਮ ਐਲ ਏ ਆਏ ਨੇ ਤੇ ਬੜੇ ਆਉਂਦੇ ਨੇ, ਤੁਹਾਡੇ ਜਿੰਨਾ ਬੁਲਾਰਾ ਕਿਸੇ ਦਾ ਨਹੀਂ ਹੈ ਜਿਹੜੀਆਂ ਤੁਸੀਂ ਗੱਲਾਂ ਸਮਝਾਉਂਦੇ ਹੋ, ਕੋਈ ਨਹੀਂ ਸਮਝਾ।
<laughs> ਨਾ ਨਾ, thank you, thank you, thank you. ਠੀਕ ਹੈ ਜੀ। ਹਾਂ ਜੀ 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 ਇਹ ਗੁਣੀਕੇ ਵਾਲੇ ਨੇ ਜੀ, ਇਹ ਵੀ ਆਪਣੀ ਗੱਲ ਰੱਖਣੀ ਚਾਹੁੰਦੇ ਆ।
Dev Maan ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਇਹਨਾਂ ਬਾਰੇ, ਗੁਰਚਰਨ ਜੀ ਬਾਰੇ ਸਾਰਾ ਕੁਝ ਦੱਸ ਹੀ ਦਿੱਤਾ, ਪਰ ਮੈਂ ਆਸ਼ਵਾਸਨ ਦਿਵਾਉਣਾ, ਜਿਸ ਤਰ੍ਹਾਂ ਤੁਹਾਨੂੰ ਗੁਣੀਕੇ ਤੋਂ ਲੀਡ ਨਾਲ ਜਿਤਾਇਆ ਸੀ, ਗੁਰਚਰਨ ਭਰਾ ਨੂੰ ਵੀ ਉਸੇ ਤਰ੍ਹਾਂ ਹੀ ਲੀਡ ਨਾਲ ਗੁਣੀਕੇ ਤੋਂ ਜਿਤਾ ਕੇ ਤੋਰਾਂਗੇ।
ਵਾਹ ਵਾਹ, ਧੰਨਵਾਦ।
ਤੇ ਇੱਕ ਸਾਡੀਆਂ ਦੋ ਸੜਕਾਂ ਜਿਹੜੀਆਂ ਉਹ ਵੀ ਅਨਾਉਂਸ ਕਰ ਦਿਓ, ਪਰ ਇੱਕ ਕੱਚਾ ਰਸਤਾ, ਇੱਕ ਉਹ ਰਿਪੇਅਰ।
ਉਹ ਤਾਂ ਆ ਗਈਆਂ ਹੋਣਗੀਆਂ ਜੀ,
ਉਹ ਤਾਂ ਆ ਗਈ ਪਰਲੀ,
ਹਾਂਜੀ,
ਆ ਹੋ ਗਈਆਂ ਹੋਣੀਆਂ ਮਨਜ਼ੂਰ ਜੀ।
ਹੋ ਗਈ ਇਹ ਪਰਲੀ ਤੇ ਹੋ ਗਈ।
ਮਨਜ਼ੂਰ ਹੋ ਗਿਆ।
ਤੁਸੀਂ ਬਲੀਵ ਕਰੋਗੇ ਜੀ, ਇੱਕ ਤਾਂ ਹੁੰਦਾ ਨਾ ਕਹਿ ਕਹਿ ਕੇ, ਬਿਨਾਂ ਕਿਹਾ ਤੋਂ ਉਹ ਬੰਦਾ ਨਾਨੋਕੇ ਕੋਲ ਇੱਕ ਸੜਕ ਹੈ ਜੀ, ਪਿਛਲੇ ਵੀਹ ਸਾਲਾਂ ਤੋਂ ਕਹਿੰਦੇ ਮਿੰਨਤਾਂ ਕਰਦੇ ਆ ਰਹੇ ਅਸੀਂ, ਬਹੁਤ ਬੁਰਾ ਹਾਲ ਜੀ। ਉਹਨਾਂ ਦੀ ਸੜਕ ਮਨਜ਼ੂਰ ਹੋ ਗਈ, ਉੱਥੋਂ ਚੰਡੀਗੜ੍ਹ ਚਲੇ ਗਏ, ਚੰਡੀਗੜ੍ਹ ਤੋਂ ਧੰਨਵਾਦ ਕਰਨਾ ਹੈ, ਕਹਿੰਦੇ ਮਾਨ ਸਾਹਿਬ ਕਮਾਲ ਹੋ ਗਈ, ਸਾਡੀ ਸੜਕ ਪਾਸ ਹੋ ਗਈ ਜੀ। ਕਹਿੰਦੇ ਉੱਥੇ ਤਾਂ ਉੱਥੇ ਪੱਥਰ ਪੈ ਰਹੇ ਨੇ, ਕਹਿੰਦੇ ਪੱਥਰ। ਅਸੀਂ ਤਾਂ ਹੈਰਾਨ ਰਹਿ ਗਏ ਵੀ ਕਮਾਲ ਹੋ ਗਈ, ਇਸ ਤਾਂ ਕਿਹਾ ਵੀ ਨਹੀਂ ਐਮ ਐਲ ਸਾਹਿਬ ਨੂੰ, ਇਹ ਕਿਵੇਂ ਹੋ ਗਿਆ? ਮੈਂ ਕਿਹਾ ਬਾਈ ਜੀ ਤੁਸੀਂ ਤਾਂ ਰਹਿੰਦੇ ਚੰਡੀਗੜ੍ਹ, ਮੈਨੂੰ ਤਾਂ ਪਤਾ ਨਾ। ਹੁਣ ਮੈਂ ਆਇਆ ਜੀ ਉੱਥੋਂ ਨਹਿਰ ਨਾਲੇ ਦੇ ਪਿੱਛੋਂ ਉਹ ਕੱਚਾ, ਮੈਂ ਨਾਲ ਦੀ ਨਾਲ ਨੋਟ ਕਰ ਲਿਆ ਵੀ ਇਹ ਕੱਚਾ ਹੈ, ਪੱਕਾ ਕਰਨਾ ਆਪਾਂ ਨੇ।